ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। 2 ਦਿਨ ਤੋਂ ਵਲੌਗ ਨਹੀਂ ਪਾ ਰਹੇ ਕਿਉਂਕਿ ਅਮਨ ਥੋੜ੍ਹੀ ਜਿਹੀ ਬਿਮਾਰ ਸੀਗੀ, ਤਾਂ ਸਮਝ ਨਹੀਂ ਆ ਰਿਹਾ ਸੀ ਨਾ, ਤੇ ਅਮਨ ਨੂੰ ਦੇਖੀਏ ਜਾਂ ਕੰਮ ਨੂੰ ਦੇਖੀਏ ਜਾਂ ਵਲੌਗ ਨੂੰ ਦੇਖੀਏ ਨਾ, ਕੀ ਕੀ ਕਰੀਏ, ਉਹ ਸਮਝ ਨਹੀਂ ਆ ਰਿਹਾ ਸੀਗਾ। ਤੇ ਅੱਜ ਮੌਸਮ ਥੋੜ੍ਹਾ ਜਿਹਾ ਨਾ ਬੱਦਲਵਾਈ ਜਿਹੀ ਲੱਗ ਰਹੀ ਹੈ ਅੱਜ, ਕਿਉਂਕਿ ਦੱਸਿਆ ਹੋਇਆ ਨਾ ਕਿ ਅੱਜ ਵੈਦਰ ਥੋੜ੍ਹਾ ਜਿਹਾ ਖਰਾਬ ਹੈ, ਸ਼ਾਇਦ ਮੀਂਹ ਪਏਗਾ। ਤੇ ਵੈਸੇ ਧੁੱਪ ਨਿਕਲੀ ਹੋਈ ਹੈ, ਕਿਤੇ ਕਿਤੇ ਸ਼ਾਇਦ ਮੀਂਹ ਵੀ ਪੈ ਜੇ। ਤਾਂ ਆਪਾਂ ਚੱਲੇ ਹਾਂ ਹੁਣ ਸੁਨਾਮ ਤੇ ਥੋੜ੍ਹੇ ਬਹੁਤੇ ਕੰਮ ਸੀਗੇ, ਕੋਰੀਅਰ ਵਗੈਰਾ ਕਰਵਾਉਣੇ ਸੀਗੇ, ਕੋਰੀਅਰ ਕਰਵਾ ਕੇ ਆਉਂਦੇ ਹਾਂ। ਤੇ ਇੱਕ ਆਪਣੀ ਨਾ ਸਕੂਟੀ ਹੋ ਗਈ ਖਰਾਬ, ਪਤਾ ਨਹੀਂ ਕੀ ਚੱਕਰ ਹੈ। ਆਪਾਂ ਬਾਹਰੋਂ ਸਰਵਿਸ ਕਰਵਾ ਲੈਂਦੇ ਹਾਂ ਨਾ, ਟਾਈਮ ਟੂ ਟਾਈਮ ਮੈਂ ਸਰਵਿਸ ਕਰਵਾਉਣਾ ਆਪਣੀ ਸਕੂਟੀ ਦੀ, ਬਟ ਕਈ ਵਾਰੀ ਨਾ ਕੁਝ ਇਹੋ ਜਿਹੀ ਗਲਤੀਆਂ ਹੋ ਜਾਂਦੀਆਂ ਨੇ ਆਪਣੇ ਤੋਂ ਕਿ ਆਪਾਂ ਮੁਗਲੈਲ ਵਗੈਰਾ ਚੈੱਕ ਨਹੀਂ ਕਰਵਾਉਂਦੇ ਉਹਨਾਂ ਤੋਂ, ਕਿਹੜੀ ਕੰਪਨੀ ਦਾ ਪਾ ਰਹੇ, ਕਿਹੜੀ ਕੰਪਨੀ ਦਾ ਨਹੀਂ। ਤਾਂ ਪਤਾ ਨਹੀਂ ਮੁਗਲੈਲ ਕਰਕੇ ਸ਼ਾਇਦ ਪ੍ਰੋਬਲਮ ਆਈ ਹੈ ਇਹ ਚੀਜ਼ ਦੀ ਨਾ। ਤਾਂ ਅਸੀਂ ਚੈੱਕ ਵੀ ਨਹੀਂ ਕੀਤਾ ਵੀ ਕੀ ਪ੍ਰੋਬਲਮ ਹੈ, ਕੀ ਨਹੀਂ ਹੈ। ਤੇ ਸਾਨੂੰ ਐਂ ਵੀ ਕੋਈ ਹੋਰ ਮੇਜਰ ਪ੍ਰੋਬਲਮ ਹੋ ਗਈ ਹੋਣੀ ਕੋਈ ਨਾ ਕੋਈ। ਤਾਂ ਪਤਾ ਲੱਗਿਆ ਕਿ ਇਹ 'ਚ ਮੁਗਲੈਲ ਹੀ ਨਹੀਂ ਹੈਗਾ, ਖਤਮ ਹੋਇਆ ਪਿਆ। ਤੇ ਕਈ ਵਾਰੀ ਆਪਾਂ ਮੁਗਲੈਲ ਮਾੜਾ ਪਵਾ ਲੈਂਦੇ ਹਾਂ ਤਾਂ ਉਹ ਮੱਚ ਜਾਂਦਾ ਵਿੱਚ ਹੀ, ਇੰਜਣ ਦੇ ਨਾਲ ਹੀ। ਤੇ ਇਸ ਕਰਕੇ ਹੁਣ ਇਹ ਹੋ ਗਈ ਸਕੂਟੀ ਖਰਾਬ ਆਪਣੀ, ਤਾਂ ਇਹਦੀ ਅੱਜ ਆਪਾਂ ਸਰਵਿਸ ਕਰਵਾ ਕੇ ਲਿਆਉਂਦੇ ਹਾਂ ਤੇ ਇਹਨੂੰ ਠੀਕ ਕਰਵਾ ਕੇ ਲਿਆਉਂਦੇ ਹਾਂ। ਤੇ ਮੈਂ ਮੇਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਮੇਰੇ ਭੈਣ ਭਰਾ ਸਕੂਟੀ ਜਾਂ ਬਾਈਕ ਵਗੈਰਾ ਚਲਾਉਂਦੇ ਨੇ, ਤਾਂ ਆਪਣੀ ਨਾ ਸਕੂਟੀ ਸਰਵਿਸ ਵਗੈਰਾ ਨਾ ਕੰਪਨੀ ਤੋਂ ਕਰਵਾਇਆ ਕਰੋ, ਏਜੰਸੀ ਤੋਂ ਕਰਵਾਇਆ ਕਰੋ ਜਾ ਕੇ, ਕਿਉਂਕਿ ਆਪਾਂ ਉਹਨੂੰ ਕਹਿ ਸਕਦੇ ਹਾਂ ਜਾ ਕੇ ਵੀ ਹਾਂ ਭਾਈ ਆ ਤੁਹਾਡੇ ਕੋਲ ਸਰਵਿਸ ਕਰਵਾਉਂਦੇ ਹਾਂ ਆਪਾਂ, ਵੀ ਆਹ ਪ੍ਰੋਬਲਮ ਇਹ 'ਚ ਆ ਗਈ। ਹੁਣ ਦੁਕਾਨਦਾਰਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ, ਨਾ ਦੁਕਾਨਦਾਰ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਨੇ ਨਾ ਕਿ ਤੁਸੀਂ ਸਾਡੇ ਤੋਂ ਮੁਗਲੈਲ ਪਵਾਇਆ ਜਾਂ ਤੁਸੀਂ ਨੇ ਕਿਸੇ ਹੋਰ ਨਾਂ ਤੋਂ ਪਵਾਇਆ ਹੋਵੇ ਨਾ। ਤਾਂ ਇੱਕ ਜਗ੍ਹਾ ਪਵਾਇਆ ਕਰੋ ਚੀਜ਼ਾਂ ਨਾ, ਜਾਂ ਸਰਵਿਸ ਇੱਕ ਜਗ੍ਹਾ ਕਰਵਾਇਆ ਕਰੋ, ਤਾਂ ਕਿ ਆਪਾਂ ਉਹਨੂੰ ਕਹਿ ਸਕੀਏ ਜਾ ਕੇ। ਕੋਈ ਦੁਕਾਨਦਾਰ ਇਹ ਨਹੀਂ ਮੰਨਦਾ ਵੀ ਹਾਂ ਸਾਡੇ ਤੋਂ ਮੁਗਲੈਲ ਗਲਤ ਪੈ ਗਿਆ ਜਾਂ ਅਸੀਂ ਗਲਤ ਪਾਇਆ ਨਾ, ਕੋਈ ਨਹੀਂ ਮੰਨਦਾ ਚੀਜ਼ ਨੂੰ। ਤਾਂ ਹੁਣ ਪੈਸੇ ਲੱਗਣ ਨੂੰ ਥਾਂ ਹੈ, ਐ ਨਹੀਂ ਪਤਾ ਕਿੰਨੇ ਪੈਸੇ ਲੱਗ ਜਾਣ, 5000 ਲੱਗੇ, 7000 ਲੱਗੇ, 10,000 ਲੱਗੇ ਨਾ, ਕੁਛ ਨਹੀਂ ਕਹਿ ਸਕਦੇ ਆਪਾਂ। ਤੇ ਹੁਣ ਆਪਾਂ ਕੋਰੀਅਰ ਵੀ ਨਾਲ ਲੈ ਕੇ ਚੱਲਦੇ ਹਾਂ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਇੱਧਰ ਅਮਨ ਬਿਮਾਰ ਹੋ ਗਈ ਸੀਗੀ।
ਕੀ ਹੋ ਗਿਆ?
ਹੈਂ?
ਕੀ ਹੋ ਗਿਆ?
ਕੁਛ ਨਹੀਂ ਹੋਇਆ। ਮੈਂ ਤਾਂ ਦੱਸ ਰਿਹਾ ਸੀਗਾ, ਮੈਂ ਕਿਹਾ ਸਾਡੀ ਸਕੂਟੀ ਹੋ ਗਈ ਖਰਾਬ ਤੇ ਹੁਣ ਇਹਦੀ ਨਾਲੇ ਮੈਂ ਅੱਜ ਕਰਵਾ ਕੇ ਲਿਆਉਣਾ ਸਰਵਿਸ।
ਮੇਰੇ ਨੂੰ ਤੇ ਕੁਛ ਹੋਈ ਜਾਂਦੇ ਆ।
ਕੀ ਹੋ ਗਿਆ? ਹੈਂ? ਹੈਂ? ਕੁਛ ਨਹੀਂ। ਤਾਂ ਗੁੱਡ ਮਾਰਨਿੰਗ ਤਾਂ ਬੋਲ ਦੋ ਸਾਰਿਆਂ ਨੂੰ, ਬੋਲੋ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਅੱਜ ਅਮਨ ਥੋੜ੍ਹੀ ਜਿਹੀ ਬਿਮਾਰ ਹੈ।
ਥੋੜ੍ਹੀ ਨਹੀਂ, ਮੈਂ ਜ਼ਿਆਦਾ ਹੋ ਗਈ ਹਾਂ। ਜਾਣਾ ਪੈਣਾ ਫੇਰ ਡਾਕਟਰ ਕੋਲ।
ਤੇ ਆਪਣੇ ਕੋਰੀਅਰ ਸੀਗੇ ਲਿਜਾਣ ਵਾਲੇ, ਕਰਤੇ ਪੈਕ?
ਚੱਲ ਚਲਾਓ ਫਿਰ। ਆਹ ਲਿਫਾਫਾ ਦੇ ਕਿੱਦਾਂ ਫਟਿਆ ਪਿਆ ਏ।
ਕੋਈ ਗੱਲ ਨਹੀਂ, ਹੁਣ ਆਪਾਂ ਸਕੂਟੀ ਤੇ ਅੱਗੇ ਰੱਖਣਾ। ਅਮਨ, ਤੂੰ ਫਟਾਫਟ ਕਰ ਦੇ ਯਾਰ, ਕਿਉਂ ਲੇਟ ਕਰ ਰਹੀ ਹੈ?
ਬਸ ਆਹ ਸੀ ਆ ਤੁਹਾਡਾ ਲਿਫਾਫਾ ਕਿੱਥੇ? ਲਿਫਾਫਾ ਦਿਓ ਮੈਨੂੰ।
ਲਿਫਾਫਾ ਮੈਂ ਲੈ ਕੇ ਦਿੰਦਾ।
ਕਿਹਦੇ ਚ? ਇਹਦੇ ਚ ਪੈਣੇ ਨਹੀਂ ਹੈਗੇ।
ਮੈਂ ਭੈਣਾਂ ਦੇ ਬੁਟੀਕ ਵਾਲਾ ਲੈ ਕੇ ਦਿੰਦਾ ਤੈਨੂੰ।
ਭੈਣਾਂ ਦੇ ਬੁਟੀਕ ਚ ਆ ਜਾਣਗੇ ਇਹ।
ਹੂੰ।
ਛੇਤੀ ਕਰੋ ਮਾੜਾ ਜਿਹਾ। ਆਉਣੇ ਨਹੀਂ ਹੈਗੇ ਮੈਨੂੰ ਲੱਗਦਾ ਪ੍ਰਧਾਨ।
ਆ ਜਾਣਗੇ। ਦੋ ਲਿਫਾਫੇ ਲੈ ਲੈਣੇ, ਹੋਰ ਲੈ ਲੈਣੇ ਇੱਕ। ਤੂੰ ਮੇਰਾ ਨਾਂ ਪਕਾਤਾ ਹੁਣ ਪ੍ਰਧਾਨ ਪ੍ਰਧਾਨ ਕਹਿ ਕੇ।
ਮਾੜਾ ਨਾਂ ਦਿੱਤਾ ਤੁਹਾਨੂੰ?
ਹਾਂ।
ਪ੍ਰਧਾਨਗੀ ਵਿੱਚ ਦੁਨੀਆ ਲੜਦੀ ਫਿਰਦੀ, ਮਰਦੀ ਫਿਰਦੀ ਹੈ। ਤੁਹਾਨੂੰ ਫ੍ਰੀ ਫੰਡ 'ਚ ਪ੍ਰਧਾਨਗੀ ਮਿਲੀ, ਉਹਦੇ ਵਿੱਚ ਕਰ ਨਹੀਂ ਸਕਦੇ।
ਹੂੰ। ਹੁਣ ਪਿੱਛੋਂ ਵਾਲਾ ਉਹ ਕੱਢ ਬਾਹਰ ਮੜ ਜਾ। ਲਾਸਟ ਵਾਲਾ, ਲਾਸਟ ਵਾਲਾ, ਲਾਸਟ ਵਾਲਾ ਕੱਢ ਥੋੜ੍ਹਾ ਬਾਹਰ ਨੂੰ, ਹਾਂ। ਇੱਕ ਹੋਰ ਲੈ ਕੇ ਆਵਾਂ?
ਇੱਕ ਹੋਰ ਲਿਆਉਣਾ ਪਊਗਾ।
ਫਤਿਹ ਸਿੰਘ ਵੀ ਉੱਠ ਗਿਆ ਜਲਦੀ ਨਾ।
ਜਲਦੀ ਵੀ ਥੋੜਾ ਲੇਟ ਕਰ, ਆ ਛੁੱਟੀ ਨਾ ਵਿਚਾਰੇ ਨੂੰ ਤਾਂ ਆ ਗਈ। ਆ ਦੇਖੋ ਫਤਿਹ ਸਿੰਘ ਦੇ ਹਾਲਾਤ। ਅੱਜ ਹੈਗੀ ਛੁੱਟੀ। ਫਤਿਹ, ਡਰੈਸ ਨੂੰ ਕੀ ਲਾਇਆ ਤੂੰ? ਹੈਂ? ਕੁਛ ਕਿਉਂ ਨਹੀਂ, ਕੁਛ ਤਾਂ ਲੱਗਿਆ ਹੋਇਆ ਏ। ਹਾਏ ਫਤਿਹ ਦੇ ਹਾਲਤ ਦੇਖੋ ਕੀ ਬਣੀ ਪਈ ਕੱਪੜਿਆਂ ਦੀ ਆ ਸਕੂਟੀ ਦੀ।
ਫਤਿਹ ਦੀ ਸਕੂਟੀ ਤੇ ਹਾਲਤ ਹੋਈ ਪਈ ਆ, ਉਹ ਤਾਂ ਐ ਧੂੰਆਂ ਮਾਰਨ ਲੱਗ ਗਏ।
ਹੋਰ ਹੋਰ ਉਦੋਂ ਅਸੀਂ ਲੈ ਕੇ ਗਏ, ਸਾਨੂੰ ਪਤਾ ਕੀ ਹਾਲਾਤ ਕਿੱਦਾਂ ਲੈ ਗਏ ਸੀ ਇਹਨੂੰ।
ਮੈਂ ਮੁਗਲੈਲ ਵਿੱਚ ਨਿਕਲਦਾ
ਫਿਰ ਇਹ ਤਾਂ ਗਲਤ ਗੱਲ ਹੈ ਯਾਰ।
ਕਰਵਾਉਣਾ ਇਹਦਾ ਕੰਮ ਅੱਜ ਤਾਂ ਹੀ।
ਚਲੋ ਠੀਕ ਹੈ, ਧਿਆਨ ਫੋਨ ਤੇ ਰਿੰਗ ਔਨ ਕਰ ਲਿਓ, ਮੈਨੂੰ ਲੋੜ ਪੈਣੀ ਤੁਹਾਨੂੰ ਫੋਨ ਕਰਨ ਦੀ। ਓਕੇ।
ਮੈਂ ਹੁਣ ਇੱਧਰ ਆ ਵੇਖ।
ਹਾਏ ਕਿੰਨਾ ਧੂੰਆਂ ਮਾਰਦੀ ਓਏ, ਕਿੰਨਾ ਧੂੰਆਂ ਮਾਰਦੀ।
ਇਹਦਾ ਪਟਾਕੇ ਚਲਾਉਣਾ।
ਚੱਲ ਬੁੜੀਏ, ਚੱਲ ਚੜੀਏ,
ਹੋਰ ਹੀ ਨਹੀਂ ਆ।
ਚੱਲ ਬੂਹਾ ਦੇ। ਤੂੰ ਟੁੱਟਾ ਸਾਈਕਲ ਕਰ ਲਿਆ, ਕੱਢ ਲਿਆ ਹੁਣ ਹੈਂ। ਲਓ ਜੀ, ਬਾਹਰ ਆ ਗਿਆ ਮੀਂਹ ਤੇ ਗਗਨ ਨੇ ਧੋਤੇ ਸਵੇਰ ਦੇ ਕੱਪੜੇ ਤੇ ਮੈਂ ਹੈਗੀ ਸਵੇਰ ਦੀ ਕੱਲ ਪਰਸੋਂ ਦੀ ਬਿਮਾਰ ਚੱਲ ਰਹੀ ਹਾਂ, ਪਤਾ ਨਹੀਂ ਟਾਈਫਾਇਡ ਹੋ ਰਿਹਾ, ਸਮਝ ਤੋਂ ਬਾਹਰ ਹੋ ਰਿਹਾ। ਕੱਲ ਦਵਾਈ ਲੈਣ ਗਏ ਸੀ, ਡਾਕਟਰ ਕਹਿੰਦਾ ਤੁਸੀਂ ਆਹ 2 ਦਿਨ ਦਵਾਈ ਖਾਓ ਤੇ ਫੇਰ ਦੇਖਾਂਗੇ ਵੀ ਕਿੱਦਾਂ ਤੁਹਾਡਾ ਸਰੀਰ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਟੈਸਟ ਕਰਾਵਾਂਗੇ। ਤੇ ਟੈਸਟ ਨਹੀਂ ਹੋਏ ਹੈਗੇ, ਪਰ ਫਰਕ ਕੁਛ ਨਹੀਂ ਲੱਗਿਆ ਹੈਗਾ, ਇੱਦਾਂ ਹੀ ਸਰੀਰ ਡਿੱਗੂ ਡਿੱਗੂ ਜਿਹਾ ਕਰਦਾ ਹਜੇ ਵੀ। ਤੇ ਸਵੇਰ ਦੀ ਮੈਂ ਪਈ ਹਾਂ, ਹੁਣ ਉੱਠੀ ਹਾਂ ਮੈਂ 2:30 ਵਜੇ ਤੇ ਹੁਣ ਉੱਠ ਕੇ ਮੈਂ ਪਾਣੀ ਗਰਮ ਕੀਤਾ, ਫਟਾਫਟ ਨਹਾਤੀ। ਮੈਂ ਕਿਹਾ ਨਹਾ ਕੇ ਦੇਖਾਂ ਕਿ ਨਹਾ ਕੇ ਥੋੜ੍ਹਾ ਜਿਹਾ ਫਰੈਸ਼ ਹੋ ਜਾਊਗਾ ਸਰੀਰ ਤੇ ਹੁਣ ਥੋੜ੍ਹਾ ਸਹੀ ਲੱਗ ਰਿਹਾ, ਬਾਕੀ ਦੇਖਦੇ ਆ। ਜਿਹੜੀ ਗੋਲੀ ਤੇ ਗੋਲੀਆਂ ਖਾ ਲਏ, ਸਿਰ ਦਰਦ ਨਹੀਂ ਹਟਣ ਦਿਆ ਹੈਗਾ, ਸਿਰ ਦਰਦ ਹੋ ਹੀ ਜਾਣ ਡਿਆ, ਹੋਈ ਹਾਂ। ਆਏ ਦੇਖੋ ਕਣੀਆਂ ਆ ਗਈਆਂ। ਆਹ ਦੋਨੇ ਆ ਵੜ ਕੇ ਬੈਠੇ ਨੇ, ਮੈਂ ਕਿਹਾ ਪਤਾ ਨਹੀਂ ਕਿੱਥੇ ਬੈਠੇ ਨੇ। ਥੱਲੇ ਕਰ ਸ਼ੀਸ਼ਾ, ਸ਼ੀਸ਼ਾ ਥੱਲੇ ਨਹੀਂ ਹੁੰਦਾ।
ਨਹੀਂ, ਕਨੈਕਟ ਹੀ ਨਹੀਂ ਹੋ ਰਿਹਾ ਹੈਗਾ।
ਕਿਉਂ?
ਇਹ ਦੇਖ ਕੇ ਬੁਲਟ ਤੇ ਨਾ ਮਾਰਿਓ।
ਕਿੱਥੇ ਛੋਟਾ ਕਿੱਥੇ?
ਮੈਂ ਬੈਠਾ।
ਹਾਏ, ਪਸੀਨੋ ਪਸੀਨਾ ਹੋਇਆ ਪਿਆ।
ਇਹ ਨਹੀਂ ਚਲਾ ਰਿਹਾ।
ਪਸੀਨੋ, ਬਾਹਰ ਮੀਂਹ ਆ ਗਿਆ।
ਕਹਿੰਦਾ ਏਸੀ ਨਹੀਂ ਚਲਾ ਰਿਹਾ, ਕਹਿੰਦਾ ਏਸੀ ਨਹੀਂ ਚਲਾ ਰਿਹਾ।
ਹਾਂ, ਬਾਹਰ ਮੀਂਹ ਆ ਗਿਆ। ਦੇਖਿਓ ਨਾ ਫਿਰ ਪਿੱਛੇ।
ਨਹੀਂ ਹੈਗੀ, ਨਹੀਂ ਹੈਗੀ।
ਦੋ ਦਿਨ ਬਿਮਾਰ ਵੀ ਪੈ ਗਈ, ਸਾਰੇ ਕੰਮ ਦੀ ਐਸੀ ਤੈਸੀ ਹੋ ਗਈ। ਬੰਦਾ ਬਿਮਾਰ ਵੀ ਨਹੀਂ ਪੈ ਸਕਦਾ ਠੀਕ ਤਰੀਕੇ ਨਾਲ। ਘਰ ਦੇ ਕਹਿੰਦੇ ਰੋਟੀ ਨਹੀਂ ਚੱਜ ਨਾਲ ਮਿਲੀ ਸਾਨੂੰ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਹੁਣ ਆਪਾਂ ਬਣਾ ਰਹੇ ਹਾਂ, ਬਹੁਤ ਹੀ ਆਸਾਨ ਵੀ ਨਹੀਂ ਕਹਿ ਸਕਦੇ, ਟਫ ਵੀ ਇਹ, ਟਾਈਮ ਬਹੁਤ ਲੱਗਦਾ ਇਹਨੂੰ ਬਣਨ ਨੂੰ। ਵੇਸਣ ਦੇ ਪੂੜੇ, ਯਾਨੀ ਕਿ ਚਿੱਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਪ੍ਰਧਾਨ ਸਾਹਿਬ ਦਾ ਮੂਡ ਆਫ ਹੈ ਤੇ ਮੈਂ ਕਿਹਾ ਇਹ ਖਾ ਕੇ ਖੁਸ਼ ਹੋ ਜਾਂਦੇ ਨੇ, ਤੇ ਅੱਜ ਇਹੀ ਬਣਾ ਦੇਣਾ ਉਹਨਾਂ ਨੂੰ। ਤੇ ਸਰੀਰ ਮੇਰਾ ਹਜੇ ਸੈੱਟ ਨਹੀਂ ਹੈਗਾ ਤੇ ਵੀਡੀਓ ਆਪਾਂ ਕੋਈ ਅਪਲੋਡ ਨਹੀਂ ਕੀਤੀ ਕਾਫੀ ਦਿਨਾਂ ਤੋਂ ਹਨਾ। ਤੇ ਕਾਫੀ ਸਾਰੇ WhatsApp ਤੇ ਮੈਸੇਜ ਆ ਰਹੇ ਸੀ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਵੀਡੀਓ ਕਿਉਂ ਨਹੀਂ ਪਾ ਰਹੇ। ਤੇ ਵੀਡੀਓ ਨਾ ਪਾਉਣ ਦਾ ਕਾਰਨ ਇਹੀ ਹੈ ਕਿ ਮੈਂ ਹੋ ਗਈ ਸੀ ਬਿਮਾਰ। ਹਜੇ ਵੀ ਨਾ ਵੀਕਨੈਸ ਦੀ ਨੀਂਦ ਜੀ ਆਈ ਜਾਂਦੀ ਬਸ। ਅਦੋਂ ਤੇਰੇ ਪਾਪੇ ਨੇ ਕਰਤੀ ਹੈਲੀਕਾਪਟਰ ਪੈਂਚਰ ਕਰਤਾ।
ਆਪੇ ਹੋ ਗਿਆ। ਪਾਪਾ ਦੀ ਗਲਤੀ ਹੈ, ਮੈਂ ਕਿਹਾ ਆਪੇ ਹੋਇਆ ਨਾ।
ਨਵਾਂ ਸੰਦ ਲਿਆਇਆ, ਯੂਜ਼ ਕਰਕੇ ਦੇਖਦੇ ਨਾ ਆਪਾਂ।
ਆਰਡਰ ਕਰਾਇਆ ਸੀ?
ਹੂੰ।
ਆਰਡਰ ਕਰਾਇਆ ਸੀ?
ਹੂੰ।
ਤੁਸੀਂ ਵੀ ਨਵੇਂ ਤੋਂ ਨਵੀਂ।
ਲੱਗੂਗਾ ਨਹੀਂ।
ਜਾਓ ਆਪਾਂ ਯੂਜ਼ ਤਾਂ ਤੁਹਾਨੂੰ ਕਰਨਾ ਪੈਣਾ।
ਹੂੰ। ਕਿਵੇਂ ਲੱਗੂਗਾ?
ਹੂੰ।
ਐਂ ਨਹੀਂ ਲੱਗਦਾ ਇਹਦੇ ਵਿੱਚ ਫਸ ਜੂਗਾ।
ਥਾਂ ਤਾਂ ਹੈ ਨਹੀਂ। ਆ ਇਹਨਾਂ ਕਰਕੇ ਦੇਖ ਲਓ ਪਿੱਛੇ ਜਿਹੜਾ ਪਿਆ।
ਫੜੋ ਫੜੋ। ਆ ਦਿਖਾਈ ਕਿਤਨਾ ਫਰਕ
ਨਾ।
ਯਾਰ, ਕੀ ਚੱਕਰ ਪੜ ਗਿਆ।
ਇਹ ਕੋਟ ਏਡਾ ਪਾ ਰੱਖਿਆ।
ਯਾਰ, ਐਡਾ ਵੱਡਾ ਇਹ ਦੇਖਿਆ ਸੀ ਮੈਂ, ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਹੁੰਦਾ ਸੀ।
ਆ ਦੇਖਿਓ ਮਾੜਾ ਇੱਧਰੋਂ ਆਹ ਕੁਛ ਇਦਾਂ ਕਰ ਕਰ ਕੇ।
ਨਹੀਂ ਨਹੀਂ, ਇਹ ਤਾਂ ਲੋਕ ਇਹਦਾ ਐਂ ਘੁਮਾਉਣ ਵਾਸਤੇ ਹੈ, ਐਂ ਕਰਨ ਵਾਸਤੇ।
ਅੱਛਾ। ਦੂਜਾ ਪੂੜਾ।
ਉਹ ਤੁਹਾਡੀ ਨੂੰ ਚਾਹ, ਮੈਂ ਡਰ ਹੀ ਗਿਆ ਸੀ, ਹਾਂ ਨਹੀਂ ਕੀ ਹੋ ਗਿਆ। ਮੰਮਾ ਨੇ ਇਹ 'ਚ ਮਿੱਠਾ ਪਾਇਆ।
ਫਿਰ ਤੂੰ ਪਾਉਣਾ ਸੀ ਨਾ ਪੁੱਤ।
ਨਹੀਂ, ਮੈਂ ਤੁਸੀਂ ਪਾਇਆ ਤਾਂ ਨਹੀਂ ਹੈਗਾ।
ਮੈਂ ਨੀ ਕੁਝ ਵੀ ਪਾਇਆ।
ਚਾਹ ਪੱਤੀ ਵੀ ਥੋੜੀ ਪਾਈ ਲੱਗਦੀ ਹੈ।
ਨਹੀਂ, ਚਾਹ ਪੱਤੀ ਤਾਂ ਠੀਕ ਹੈ। ਕੀ ਕਰਦੇ ਨੇ ਪਾਪਾ?
ਜੈਕ ਲਾ ਰਹੇ ਨੇ ਜੈਕ।
ਇੱਕ ਪੂੜਾ ਆਪਣਾ ਬਹੁਤ ਸੋਹਣਾ ਬਣ ਗਿਆ। ਪਾਪਾ ਨੂੰ ਬੁਲਾ ਪੁੱਤ, ਗਰਮ ਗਰਮ ਖਾ ਲੈਣ ਹੈ। ਜਾ ਵਿਚਾਰੇ ਨੂੰ 2 ਦਿਨ ਹੋ ਗਏ ਚੰਗੀ ਤਰ੍ਹਾਂ ਰੋਟੀ ਨਹੀਂ ਖਾਧੀ।
ਪਹਿਲਾਂ ਦੋ ਪੂੜੇ ਨਾ ਵਧੀਆ ਤਰੀਕੇ ਨਾਲ ਬਣਾ ਲਓ ਤਾਂ ਕਿ ਬੰਦਾ ਵੇਟ ਨਾ ਕਰੇ ਫਿਰ ਖਾਣ 'ਚ।
ਮੈਂ ਠੰਡੇ ਹੋ ਜਾਂਦੇ।
ਦੇਖੋ, ਮੀਂਹ ਆ ਗਿਆ ਆਪਾ, ਆਹ ਤੁਹਾਡਾ ਕੋਟ ਗਿੱਲਾ ਵੀ ਹੋ ਗਿਆ।
ਕੋਈ
ਕੀ ਚੀਜ਼ ਹਨਾ, ਆਪਾਂ ਦੇਖੋ ਕਿੰਨੀ ਭਾਰੀ ਗੱਡੀ ਹਨਾ, ਕਿੰਨੇ ਆਰਾਮ ਨਾਲ ਤਾਂ ਚੱਕ ਰਿਹਾ ਇਹ।
ਹੈਲੀਕਾਪਟਰ ਹੈ ਇਹ।
ਚਲੋ ਹੈਲੀਕਾਪਟਰ ਲਾ ਲਓ।
ਜੈਕ ਹੈ ਜੈਕ। ਚਲੋ ਜੀ, ਆਪਾਂ ਪਰਨੀਤ ਨੂੰ ਭੇਜਤਾ ਟਾਇਰ ਪੈਂਚਰ ਲਗਵਾਉਣ ਵਾਸਤੇ ਗੱਡੀ ਦਾ, ਤੇ ਮੀਂਹ ਪੈ ਰਿਹਾ, ਇਸ ਕਰਕੇ ਮੈਂ ਸੋਚਿਆ ਚਲੋ ਆਪਾਂ ਹਨਾ ਗੱਡੀ ਦੇ ਜਿਹੜੇ ਕੰਮ ਨੇ ਉਹ ਗੱਡੀ 'ਤੇ ਕਰੀਏ। ਤੇ ਇਧਰ ਅਮਨ ਮੇਰੇ ਵਾਸਤੇ ਬਣਾ ਰਹੀ ਹੈ ਪੂੜੇ, ਕਿਉਂਕਿ ਕਹਿੰਦੇ ਅੱਜ ਕੁਛ ਹੈ ਨਹੀਂ ਸੀਗਾ ਹਨਾ, ਸਬਜ਼ੀ ਵਗੈਰਾ ਕਹਿੰਦੇ ਰੋਜ਼ ਖਾ ਕੇ ਬੋਰ ਹੋ ਗਏ ਆ। ਤੇ
ਸਬਜ਼ੀ ਖਾ ਕੇ ਕੋਈ ਰੋਟੀ ਖਾਧੀ ਵੀ ਨੀ ਚੰਗੀ ਤਰ੍ਹਾਂ, ਕਿੰਨੇ ਦਿਨ ਹੋ ਗਏ ਸਵੇਰੇ।
ਹਾਂ, ਅਮਨ ਕਹਿੰਦੇ ਚਲੋ ਅੱਜ ਪੂੜਿਆਂ ਨਾਲ ਆਪਾਂ ਸਾਰਦੇ ਹਾਂ।
ਪਾਰ ਲੈਂਦੇ ਆ।
ਤੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਘਰੇ ਜਦੋਂ ਕੁਝ ਨਾ ਹੋਵੇ ਤਾਂ ਫਿਰ ਐਵੇਂ ਦਾ ਕੋਈ ਨਾ ਸੌਖੀ ਰੈਸਪੀ ਬਣਾ ਕੇ ਖਾਂਦੇ ਨੇ।
ਸੌਖੀ ਵੀ ਨਹੀਂ ਹੈਗੀ, ਟਾਈਮ ਬਹੁਤ ਲੱਗਦਾ ਇਹਨੂੰ।
ਇਹਨੂੰ ਬਣਨ ਨੂੰ ਟਾਈਮ ਬਹੁਤ ਲੱਗਦਾ ਏ, ਕਿਉਂਕਿ ਇਹਨੂੰ ਵੇਸਣ ਪੱਕਣ 'ਚ ਟਾਈਮ ਲੱਗਦਾ ਨਾ ਜ਼ਿਆਦਾ।
ਅੱਛਾ ਅੱਛਾ।
ਇਹਨਾਂ ਤਾਂ ਰੋਟੀਆਂ ਪੱਕੀਆਂ ਚਾਰ ਬੰਦਿਆਂ ਦੀਆਂ ਜਿਹਨਾਂ ਨੂੰ।
ਖਾਣੀ ਸੌਖੀ ਹੈ, ਬਣਾਉਣੀ ਔਖੀ ਹੈ।
ਹੋਰ।
ਹੈਨਾ?
ਸਹੀ ਗੱਲ ਹੈ।
ਤੇ ਬਣੇ ਰਹੋ ਵਲੌਗ ਵਿੱਚ, ਆਪਾਂ ਖਾ ਕੇ ਰੋਟੀ ਫਿਰ ਤੁਹਾਨੂੰ ਮਿਲਦੇ ਆ ਨਾ।
ਲਓ ਤੁਸੀਂ ਖਾਓ ਫਟਾਫਟ।
ਤੇ ਜਿਹੜੇ ਕੰਮ ਨੇ ਆਪਣੇ, ਉਹ ਆਪਾਂ ਕੰਮ ਕਰੀਏ ਉਸ ਤੋਂ ਬਾਅਦ ਨਾ। ਅਮਨ ਤਿਆਰ ਹੋ ਜਾਏ ਇਸ ਤੋਂ ਬਾਅਦ।
ਹਾਂ ਯਾਰ, ਮੈਂ ਤਾਂ ਅੱਜ ਘਰੇ ਮੇਰਾ ਕੰਮ ਕਰਨ ਜੀ ਕਰਨ ਡਿਆ ਸੀ। ਉਹਨਾਂ ਨੇ ਤੁਹਾਨੂੰ ਸੋਮਵਾਰ ਕਿਹਾ ਬੈਂਕ ਵਾਲਿਆਂ ਨਾਲੇ।
ਨਹੀਂ, ਸੋਮਵਾਰ ਥੋੜੀ ਕਿਹਾ ਯਾਰ, ਜਿੰਨੀ ਛੇਤੀ ਕਰਵਾ ਦੋਗੇ ਉਨੀ ਛੇਤੀ ਠੀਕ ਹੈ।
ਉਹਨਾਂ ਨੇ ਕਿਹਾ ਵੀ ਸੋਮਵਾਰ ਆ ਗਏ।
ਅਮਨ, ਤੇਰਾ ਹੁਣ ਦਿਲ ਕਰ ਰਿਹਾ ਕਿ ਨਹੀਂ ਕਰ ਰਿਹਾ ਜਾਣ ਨੂੰ ਪਹਿਲਾਂ ਦੱਸ।
ਮੇਰਾ ਬਿਲਕੁਲ ਨਹੀਂ ਦਿਲ ਕਰਦਾ।
ਨਹੀਂ ਕਰ ਰਿਹਾ, ਫਿਰ ਰਹਿਣ ਦੇ, ਛੱਡ ਪਰਾਂ, ਮੈਂ ਕਾਗਜ਼ ਵਾਪਸ ਲਿਆਉਣਾ ਉਹਨਾਂ ਤੋਂ।
ਕਾਗਜ਼ ਵਾਪਸ ਲੈਣ ਜਾਓ, ਉਹਨਾਂ ਨੂੰ ਪੁੱਛਿਆ ਵੀ ਹੋ ਗਿਆ ਕਿ ਨਹੀਂ ਕੰਮ।
ਉਹ ਤਾਂ ਐ ਥੋੜੀ ਹੋਊਗਾ, ਤੇਰੇ ਨਾਲ ਸਾਈਨ ਹੋਣਗੇ ਫੇਰ ਹੋਊਗਾ।
ਮੇਰੇ
ਸਾਡੇ ਬੈਂਕ ਦੇ ਕੰਮ ਸੀਗਾ, ਆਪਾਂ ਉਹ ਕਰਨ ਜਾਣਾ ਸੀਗਾ ਤੇ ਬਟ ਅਮਨ ਕਹਿੰਦੀ ਮੇਰਾ
ਚਲੋ ਦੇਖਦੀ ਆ, ਮੈਂ ਜਾਨੀ ਆ, ਕੰਮ ਤਾਂ ਨਿਬੇੜ ਲਾਂ ਮੈਂ।
ਸਾਈਨ ਵਾਲੇ ਘੱਟ ਰਹੇ ਅਮਨ।
ਫਿਰ ਘੈਂਟ ਸਾਈਨ ਵਾਲੇ ਲਿਆਉਣੀ ਪ੍ਰਧਾਨ, ਮੈਂ ਮਾੜੀ ਜਿਹੀ ਠੀਕ ਹੋਈ ਨਾ, ਮੈਨੂੰ ਫਾਲਤੂ ਨਹੀਂ ਬੋਲਣਾ ਹੈਗਾ।
ਅੱਛਾ, ਮੈਂ ਹੁਣ ਬਿਮਾਰ ਹੋ ਰਿਹਾ, ਦੱਸ ਹੁਣ ਮੇਰੇ
ਹੁਣ ਮੈਂ ਬਿਮਾਰ ਹੋਈ ਹਾਂ ਤੇ ਮੈਂ ਠੀਕ ਹੋਈ, ਹੁਣ ਤੁਸੀਂ ਰੀਸ ਲਾ ਲਓ ਛੇਤੀ, ਤੁਸੀਂ ਪੈ ਜਾਓ ਹੁਣ। ਠੀਕ ਹੈ, ਉਹ ਪ੍ਰਧਾਨ ਸਾਹਿਬ ਕੋਲੋਂ ਅਸੀਂ ਸਾਰੀ ਜ਼ਮੀਨ ਜਾਇਦਾਦ ਜਿੰਨੀ ਹੈਗੀ ਇਹਨਾਂ ਦੇ ਨਾਂ ਸਾਰੀ ਆਪਣੇ ਨਾਂ ਕਰਾ ਲਈ ਅੱਜ। ਹੈਂ, ਕਿੱਥੇ ਕਰਾਂ ਹੁਣ ਪ੍ਰਧਾਨ?
ਕਿੱਥੇ ਕਰਦੇ?
ਪਿਆਰ ਨਾਲ ਨਹੀਂ ਬੋਲ ਸਕਦੇ?
ਇੱਥੇ ਕਰ ਦੋ ਜੀ।
ਹਾਂ। ਬੀਬੀਆਂ ਫੋਨ ਤੇ ਫੋਨ ਕਰੀ ਜਾਂਦੀਆਂ, ਬੀਬੀਆਂ ਨੂੰ ਕੀ ਪਤਾ ਕਿ ਅਮਨ ਦੇ ਤੇ ਗੋਲੀ ਵੱਜੀ ਪਈ ਏ। ਤੁਸੀਂ ਖਾਸੇ ਨਾਲ ਡਾਕੂਮੈਂਟ ਲਾਈ ਫਿਰਦੇ ਹੋ।
ਹੋਰ ਫਿਰ ਰਜਿਸਟਰੀ ਕਰਾਉਣੀ ਹੈ, ਫਿਰ ਡਾਕੂਮੈਂਟ ਤਾਂ ਲੱਗਣਗੇ ਹੀ ਨਾਲ।
ਰਜਿਸਟਰੀ ਰਜਿਸਟਰੀ ਕੋਈ ਨਹੀਂ, ਸਿੱਧੀ ਨਾ।
ਰਜਿਸਟਰੀ।
ਰਜਿਸਟਰੀ, ਰਜਿਸਟਰੀ ਵਾਲਾ ਵਿਚਾਰਾ ਬੰਦਾ ਰੋਜ਼ ਕਹਿੰਦਾ ਮੈਨੂੰ ਲੈ ਜਾਓ ਆ ਕੇ, ਉਹ ਫਸ ਗਿਆ ਉੱਥੇ। ਚੌਧਰੀ ਵਾਲ ਜਿਹੜਾ ਜਾਂਦਾ ਫਸ ਜਾਂਦਾ ਵਾ।
ਇਹਦੇ ਵਿੱਚ।
ਘੱਟੋ ਘੱਟ ਇੰਨੇ ਸਾਈਨ ਕਰਾ ਲਏ ਕੁਲਵਿੰਦਰ ਨੇ ਮੇਰੇ ਕੋਲ ਕਾਗਜ਼, ਜਿੰਨੀ ਕੁ
ਅਮਨ ਨੂੰ ਕੋਈ ਪਤਾ ਨਹੀਂ ਕਾਹਦੇ ਸਾਈਨ ਹੋ ਰਹੇ, ਕਾਹਦੇ ਨਹੀਂ ਹੋ ਰਹੇ।
ਉਹ ਅਨਪੜ੍ਹ ਬੰਦੇ ਦਾ ਕੋਈ ਹਾਲ ਨਹੀਂ ਹੈਗਾ। ਕਾਹਦੇ ਹੁੰਦੇ ਪਤਾ।
ਭਾਵੇਂ ਅਮਨ ਦੇ ਨਾਂ, ਅਮਨ ਦੇ ਜਿਹੜੇ
ਕਿਤੇ ਜਿਹੜੇ ਮੇਰੇ ਕੋਲ 4 ਫੁੱਟ ਹੈਗੇ, ਉਹ ਵੀ ਲੈ ਕੇ ਬਹਿ ਜਾਓ ਤੁਸੀਂ। ਇੰਨੀ ਤਾਂ ਮੈਂ ਪੜ੍ਹੀ ਲਿਖੀ ਆ, ਇੰਨੀ ਵੀ ਨਹੀਂ ਮੈਂ ਅਨਪੜ੍ਹ ਹੈਗੀ। ਬੁੱਝ ਮੇਰੀ ਮਾਂ ਨੇ ਮੈਨੂੰ ਬਥੇਰਾ ਪੜ੍ਹਾਇਆ ਵਿਚਾਰੀ ਨੇ। ਇੱਥੇ ਕਰਦਾ। ਉਹ ਮੈਂ ਤੁਹਾਡੇ ਘਰੇ ਆ ਕੇ ਅਨਪੜ੍ਹ ਹੋ ਗਈ।
ਅੱਛਾ।
ਅਨਪੜ੍ਹਾਂ 'ਚ ਰਹਿ ਰਹਿ ਕੇ।
ਉਹ ਤਾਂ ਫਿਰ ਇਹੀ ਕਹਿਣਾ ਹੁੰਦਾ ਹੈ।
ਅਨਪੜ੍ਹਾਂ 'ਚ ਰਹਿ ਰਹਿ ਕੇ ਮੈਂ ਅਨਪੜ੍ਹ ਹੋ ਗਈ। ਮੈਂ ਤਾਂ ਬਥੇਰੀ ਪੜ੍ਹੀ ਲਿਖੀ ਸੀ। ਮੈਂ ਤਾਂ ਪੜ੍ਹਿਆ ਲਿਖਿਆ ਨੂੰ ਮਾਤ ਪਾਉਣੀ ਆ। ਹੈਂ? ਅਨਪੜ੍ਹ ਬੰਦੇ ਨੇ ਦੁਨੀਆ ਨੂੰ ਟੈਨਸ਼ਨਾਂ 'ਚ ਪਾ ਰੱਖਿਆ ਲੋਕਾਂ ਨੂੰ, ਇਹ ਹਿਸਾਬ ਲਾ ਲਓ। ਹੈਲੋ ਜੀ, ਤੇ ਹੁਣ ਤੁਹਾਨੂੰ ਮੈਂ ਦੱਸਦਾ ਕਿ ਵੀਡੀਓ ਕਿਉਂ ਨਹੀਂ ਸੀ ਪਾਈ। ਵੈਸੇ ਸੋਨੂ ਨੇ ਤੁਹਾਨੂੰ ਦੱਸਤਾ ਸੀ ਸਾਰਿਆਂ ਨੂੰ ਕਿ ਮੇਰੀ ਸਿਹਤ ਖਰਾਬ ਸੀ ਤੇ ਹਜੇ ਵੀ ਖਰਾਬ ਹੈ, ਸਹੀ ਨਹੀਂ ਹੈਗੀ। ਬਸ ਸਿਰਫ ਮੈਂ ਤੁਹਾਨੂੰ ਦੱਸਾਂ, ਮੈਨੂੰ 4-5 ਦਿਨਾਂ ਤੋਂ ਨਾ ਮੈਂ ਦਹੀਂ ਤੇ ਚੱਲ ਰਹੀ, ਮੈਂ ਦਹੀਂ ਖਾ ਰਹੀ ਹਾਂ। ਹੋਰ ਮੇਰਾ ਨਾ ਰੋਟੀ ਖਾਣ ਨੂੰ ਦਿਲ ਕਰਦਾ, ਬਸ ਮੈਂ ਇੱਕ ਜੂਸ ਪੀਨੀ ਜਾਂ ਇੱਕ ਦਹੀਂ ਖਾਂਦੀ ਹਾਂ। ਡਾਕਟਰ ਕਹਿੰਦੇ ਤੁਹਾਨੂੰ ਕੋਈ ਬਿਮਾਰੀ ਨਹੀਂ, ਤੈਨੂੰ ਕੋਈ ਗੋਲੀ ਨਹੀਂ ਵੱਜੀ ਹੈਗੀ। ਕਹਿੰਦੇ ਤੂੰ ਆਪਣਾ ਬਸ ਡਾਈਟ ਧਿਆਨ ਨਾਲ ਲੈ, ਬਾਕੀ ਤੂੰ ਸਾਰਾ ਕੁਝ ਓਕੇ ਆ ਤੇਰਾ। ਤੇ ਬਸ ਹੁਣ ਫਿਰ ਇੱਕ ਪੇਟ ਦੇ ਵਿੱਚ ਇਨਫੈਕਸ਼ਨ ਹੋਈ ਪਈ ਏ, ਇੱਕ ਟਾਈਫਾਇਡ ਹੋਇਆ ਪਿਆ।
ਅਸੀਂ ਜਦੋਂ ਕਹਿੰਦੇ ਆ ਉਦੋਂ ਨਹੀਂ ਅਮਨ ਲੈਂਦੀ ਹੈਗੀ, ਇਹ ਡਾਕਟਰ ਦੇ ਕਹੇ ਤੋਂ ਲੈਂਦੀ ਹੈ ਸਾਰਾ ਕੁਛ।
ਡਾਕਟਰ ਮੇਰਾ ਫੇਵਰਟ ਆ, ਅਰੋੜਾ ਡਾਕਟਰ, ਤੁਹਾਨੂੰ ਪਤਾ। ਡਾਕਟਰ ਹੀ ਫੇਵਰਟ ਹੁੰਦਾ ਹੁੰਦਾ ਕਿਸੇ ਦਾ, ਮੇਰਾ ਫੇਵਰਟ ਡਾਕਟਰ ਮੇਰਾ ਉਹ।
ਦਵਾਈ ਅਸੀਂ ਲੈਣ ਜਾਂਦੇ, ਸਿਰਫ 40 ਰੁਪਏ ਦੀ ਦਵਾਈ ਦਿੰਦੇ ਡਾਕਟਰ ਸਾਨੂੰ ਤੇ 500 ਰੁਪਏ ਦੀ ਗੱਡੀ ਤੇਲ ਲਾ ਦਿੰਦੇ। ਵੇਖੋ, ਸਾਨੂੰ ਕੌਣ ਕਹੇਗਾ ਵੀ ਇਹ ਸਿਆਣੇ ਨੇ, ਮੂਰਖ ਨੇ ਕਹਿਣਗੇ ਲੋਕੀ। ਲੋ ਜੀ, ਹੁਣ ਅੱਜ ਤੋਂ ਬਾਅਦ ਨਾ ਆਪਾਂ ਸੋਹਣੇ ਸੋਹਣੇ ਵਲੌਗ ਸ਼ੁਰੂ ਕਰਦੇ ਆ, ਜੇ ਮੇਰੇ ਸਾਹ ਚੱਲਦੇ ਰਹੇ ਤਾਂ, ਠੀਕ ਹੈ। ਅਰਦਾਸ ਕਰਿਓ ਕਿ ਮੈਂ ਤੰਦਰੁਸਤ ਰਹਾਂ, ਠੀਕ ਹੈ, ਤੁਹਾਨੂੰ ਮੈਂ ਸੋਹਣੇ ਸੋਹਣੇ ਵਲੌਗ ਦਿੰਦੀ ਰਹਾਂ। ਤੇ ਬਹੁਤ ਜ਼ਿਆਦਾ ਕਿੱਧਰ ਨੂੰ ਕਰਾਤਾ ਪ੍ਰਧਾਨ ਆਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪ੍ਰਧਾਨ ਨੇ ਹੱਥ ਮਾਰ ਕੇ ਸਾਈਨ ਗਲਤ ਕਰਾਤਾ। ਲਓ।
ਹੁਣ ਮੈਂ ਇੱਕ ਵਾਰ ਦੇਖ ਲਾਂ, ਚੈੱਕ ਕਰ ਲਾਂ।
ਮੇਰੇ ਹੱਥ ਵੱਢ ਤੇ ਪ੍ਰਧਾਨ ਨੇ। ਤੇ ਹੁਣ ਤੁਹਾਨੂੰ ਸੋਹਣੇ ਸੋਹਣੇ ਵਲੌਗ ਦਵਾਂਗੇ। ਤੇ ਜਿਹੜਾ ਕੁਲਵਿੰਦਰ ਹੋਣਾਂ ਨੇ ਪਿੱਛੇ ਵਲੌਗ ਜਿਹਾ ਬਣਾਇਆ ਟੁੱਟਾ ਫੁੱਟਾ ਜਿਹਾ, ਇਹਨੂੰ ਇੰਜੋਏ ਕਰਿਓ ਯਾਰ, ਹਨਾ, ਤੇ ਇੰਜੋਏ ਕਰੋ, ਤੇ ਇੰਜੋਏ ਕਰਿਓ।
ਹਾਂ, ਤੂੰ ਮੇਰੇ ਜਿਹੜੇ ਉਹ ਚ ਨੁਕਸ ਹੀ ਕੱਢੇਗਾ।
ਨੁਸਕ ਕੱਢ ਰਿਹਾ ਪ੍ਰਧਾਨ, ਉਹ ਰਹਿ ਗਿਆ ਇਹਨੇ ਪ੍ਰਧਾਨ। ਉਹ ਜਿਹੜਾ ਵਿੱਗਾ ਰਹਿ ਗਿਆ ਸੀ, ਉਹਦੇ ਸਾਈਨ ਰਹਿ ਗਏ ਸੀ। ਲੈ ਪ੍ਰਧਾਨ, ਤੂੰ ਕੀ ਯਾਦ ਕਰੇਗਾ? ਪਟਵਾਰੀਆਂ ਦੀ ਕੁੜੀ ਤੁਹਾਡੇ ਘਰੇ ਵਿਆਹ ਕੇ ਆਈ ਤੇ ਸਾਰੀ ਜਾਇਦਾਦ ਤੁਹਾਡੇ ਨਾਂ ਕਰਤੀ।
ਅੱਛਾ।
ਹਾਂ, ਮੈਂ ਪਟਵਾਰੀਆਂ ਦੀ ਪੋਤਰੀ ਆ ਮੈਂ। ਜਿਹੜੇ ਤਾਂ ਜਾਣਦੇ ਆ ਕਮੈਂਟ ਕਰਿਓ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸਤਾ ਮੈਂ।
ਪਟਵਾਰੀ ਦੀ ਪੋਤੀ ਹੈ ਤੇ ਲੰਬੜਦਾਰ ਦੀ
ਧੀ, ਲੰਬੜਦਾਰਾਂ ਦੀ ਧੀ ਤੇ ਪਟਵਾਰੀਆਂ ਦੀ ਪੋਤੀ, ਪੂਰੀ ਚੜਾਈ ਆਪਣੀ।
ਕੁੜੀ।
ਹਾਂਜੀ, ਉਹਨਾਂ ਦੀ ਆ ਗਈ ਸੀ ਕਾਲ।